ਕੀ ਲੱਗਦਾ, ਕੀ ਰੁਝਾਨ ਲੱਗਦਾ, ਕਿੱਧਰ ਨੂੰ ਲੋਕਾਂ ਦਾ ਰੁਝਾਨ ਲੱਗਦਾ, ਕਿੱਧਰ ਨੂੰ ਮਨ ਬਣਾਇਆ ਲੋਕਾਂ ਨੇ, ਇਸ ਵਾਰ ਕੌਣ ਹੋਵੇਗਾ ਐਮਪੀ ਲੁਧਿਆਣੇ ਦਾ ਜੇ ਗੱਲ ਕਰ ਲਈਏ?
ਜੀ ਆਪ ਹੀ ਆ, ਆਪਾਂ ਆਪਦਾ ਕੰਮ ਕਰਾਉਣਾ। ਹੁਣ ਪੱਪੀ ਜੀ ਨੇ, ਆਪਾਂ ਜਾਵਾਂਗੇ ਲੁਧਿਆਣੇ, ਦਫ਼ਤਰ ਹੋਊ, ਗਿੱਲ ਹਲਕੇ 'ਚ ਵੀ ਬਣੂਗਾ, ਜਾਵਾਂਗੇ ਆਪਦਾ ਕੰਮ ਕਰਾ ਕੇ ਜਦੀ ਆ ਜਾਂਗੇ। ਅੱਧੇ ਚਲੋ ਬਿੱਟੂ ਦਾ ਬਾਕੀ ਗੱਲ ਕਰਨਾ ਛੱਡੋ, ਬਿੱਟੂ ਨੇ ਤਾਂ ਕਿਸੇ ਦਾ ਫੋਨ ਚੱਕ ਨਹੀਂ ਚੱਕਿਆ, ਕੰਮ ਤਾਂ ਕਰਨਾ ਹੀ ਕੀ ਆ। ਜਿਹੜੇ ਸਾਡੇ ਕੈਂਡੀਡੇਟ ਨੇ ਪੱਪੀ ਜੀ, ਇਹ ਬੜੇ ਹੀ ਨੇਕ ਦਿਲ ਇਨਸਾਨ ਨੇ।
ਇੱਥੋਂ ਰ- ਰਾਜਾ ਵੜਿੰਗ ਵੀ ਚੋਣ ਲੜ ਰਹੇ ਨੇ, ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਵੀ ਨੇ, ਚੋਣ ਮੈਦਾਨ ਦੇ ਵਿੱਚ ਨੇ, ਉਧਰੋਂ ਰਵਨੀਤ ਬਿੱਟੂ ਨੇ, ਕਿਵੇਂ ਸਥਿਤੀ ਲੱਗਦੀ ਹੈ?
ਤੁਸੀਂ ਇਹ ਦੇਖੋ ਵੀ ਲੋਕ ਆਪਦਾ ਕੰਮ ਕਰਾਉਣ ਪਹਿਲਾਂ ਗਿੱਦੜਬਾਹੇ ਜਾਣਗੇ? ਤੁਸੀਂ ਦੱਸੋ। ਤੁਸੀਂ ਹੁਣ ਪੱਪੀ ਜੀ ਨੇ, ਆਪਾਂ ਜਾਵਾਂਗੇ ਲੁਧਿਆਣੇ, ਦਫ਼ਤਰ ਹੋਊ, ਗਿੱਲ ਹਲਕੇ 'ਚ ਵੀ ਬਣੂਗਾ, ਜਾਵਾਂਗੇ ਆਪਦਾ ਕੰਮ ਕਰਾ ਕੇ ਜਦੀ ਆ ਜਾਂਗੇ ਅੱਧੇ ਘੰਟੇ ਦੇ ਵਿੱਚ ਵੱਧ ਤੋਂ ਵੱਧ। ਤੁਸੀਂ ਪਹਿਲਾਂ ਦੇਖੋ ਗਿੱਦੜਬਾਹੇ ਜਾਣਾ ਪਿਆ ਕਰੂ ਲੋਕਾਂ ਨੂੰ, ਠੀਕ ਹੈ ਨਾ? ਉਹ ਆਪਦੇ ਹਲਕੇ ਦੀ ਉੱਥੇ ਹੀ ਨੁਮਾਇੰਦਗੀ ਕਰਕੇ ਉੱਥੇ ਬਠਿੰਡਾ ਲੈ ਉੱਥੇ ਸੀਟ ਲੜਦੇ। ਤੁਸੀਂ
ਉਠਾ ਰਹੇ ਨੇ, ਕਹਿੰਦੇ ਦੋ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਸਰਕਾਰ ਬਣੀ ਨੂੰ, ਕੰਮ ਅਧੂਰੇ ਪਏ ਨੇ, ਕੰਮ ਨਹੀਂ ਚੱਲ ਰਹੇ ਹਜੇ ਤੱਕ ਵੀ, ਹਜ਼ਾਰ ਹਜ਼ਾਰ ਰੁਪਇਆ ਬੀਬੀਆਂ ਉਡੀਕ ਰਹੀਆਂ ਨੇ, ਇੰਤਜ਼ਾਰ ਕਰ ਰਹੀਆਂ ਨੇ।
ਹਾਂਜੀ।
ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਹੋਣ ਜਾ ਰਹੀਆਂ ਨੇ, ਸਾਰੀਆਂ ਪਾਰਟੀਆਂ ਦੇ ਉਮੀਦਵਾਰ ਮੈਦਾਨ ਦੇ ਵਿੱਚ ਨੇ। ਪਾਰਟੀ ਵਰਕਰਾਂ ਦੀ ਗੱਲ ਕਰ ਲਈਏ, ਹਰ ਇੱਕ ਪਾਰਟੀ ਵਰਕਰ ਪੱਬਾਂ ਭਾਰ ਆ ਕਿ ਸਾਡਾ ਉਮੀਦਵਾਰ ਜਿੱਤ ਦੇ ਨਿਸ਼ਾਨ ਤੇ ਝੰਡੇ ਗੱਡੇਗਾ। ਮੇਰੇ ਨਾਲ ਬਾਈ ਸੰਦੀਪ ਪੰਧੇਰ ਮੌਜੂਦ ਨੇ, ਯੂਥ ਵਰਕਰ ਨੇ, ਯੂਥ ਆਗੂ ਨੇ ਆਪ ਆਮ ਆਦਮੀ ਪਾਰਟੀ ਦੇ। ਗੱਲਬਾਤ ਕਰਦੇ ਹਾਂ। ਬਾਈ ਜੀ, ਸਵਾਗਤ ਹੈ ਤੁਹਾਡਾ, ਸਤਿ ਸ਼੍ਰੀ ਅਕਾਲ। ਬਾਈ ਜੀ, ਕੀ ਲੱਗਦਾ, ਕੀ ਰੁਝਾਨ ਲੱਗਦਾ, ਕਿੱਧਰ ਨੂੰ ਲੋਕਾਂ ਦਾ ਰੁਝਾਨ ਲੱਗਦਾ, ਕਿੱਧਰ ਨੂੰ ਮਨ ਬਣਾਇਆ ਲੋਕਾਂ ਨੇ, ਇਸ ਵਾਰ ਕੌਣ ਹੋਵੇਗਾ ਐਮਪੀ ਲੁਧਿਆਣੇ ਦਾ ਜੇ ਗੱਲ ਕਰ ਲਈਏ?
ਦੇਖੋ ਜੀ, ਲੁਧਿਆਣਾ ਦਾ ਮਨ ਆ ਜੋ ਉਹ ਪਹਿਲਾਂ ਹੀ ਬਣਿਆ ਹੋਇਆ ਤੇ ਸਾਡੇ ਆਮ ਆਦਮੀ ਪਾਰਟੀ ਦੇ ਅਸ਼ੋਕ ਕੁਮਾਰ ਪੱਪੀ ਜੀ ਪ੍ਰੈਸ਼ਰ ਸਾਹਿਬ ਜੋ ਸਾਡੇ ਇੱਥੋਂ ਉਮੀਦਵਾਰ ਨੇ ਆਮ ਆਦਮੀ ਪਾਰਟੀ ਦੇ, ਤੇ ਉਹਨਾਂ ਨੂੰ ਲੋਕ ਫਤਵਾ ਪਹਿਲਾਂ ਹੀ ਮਿਲ ਚੁੱਕਿਆ। ਦੇਖੋ, ਉਹਨਾਂ ਨੇ ਸ਼ਹਿਰ ਦੇ ਵਿੱਚ ਵੀ ਡੇਲੀ ਜਾ ਰਹੇ ਨੇ, ਸ਼ਹਿਰ ਵੀ ਕਵਰ ਕਰ ਰਹੇ ਨੇ, ਪਿੰਡ ਵੀ ਕਵਰ ਕਰ ਰਹੇ ਨੇ। ਇੱਕ ਸਾਡੇ ਉਹ ਨੁਮਾਇੰਦੇ ਨੇ ਪਹਿਲਾਂ ਜਿਹੜੇ ਦਸ ਸਾਲ ਨੁਮਾਇੰਦਗੀ ਕੀਤੀ ਆ, ਸਰਦਾਰ ਰਣਜੀਤ ਸਿੰਘ ਬਿੱਟੂ ਜੀ, ਜਿਨ੍ਹਾਂ ਨੇ ਦਸਾਂ ਸਾਲਾਂ ਦੇ ਵਿੱਚ ਨਾ ਤਾਂ ਕਿਸੇ ਪਿੰਡ ਦੇ ਵਿੱਚ ਵੜੇ ਨੇ, ਸ਼ਹਿਰ 'ਚ ਤਾਂ ਜਾਣਾ ਹੀ ਕੀ ਸੀ, ਉੱਥੋਂ ਰੋਜ਼ ਗਾਰਡਨ ਤੋਂ ਸਿੱਧਾ ਦਿੱਲੀ ਤੇ ਦਿੱਲੀ ਤੋਂ ਚੰਡੀਗੜ੍ਹ, ਤੇ ਨਾ ਲੋਕਾਂ ਦੇ ਫੋਨ ਕੋਈ ਅਟੈਂਡ ਕੀਤਾ ਉਹਨਾਂ ਨੇ। ਜੋ ਲੋਕਾਂ ਦੀ ਮੇਨ ਸਾਰਿਆਂ ਨਾਲੋਂ ਵੱਡੀ ਗੱਲ, ਲੋਕ ਕਹਿੰਦੇ ਚਲੋ ਬਿੱਟੂ ਦਾ ਬਾਕੀ ਗੱਲ ਕਰਨਾ ਛੱਡੋ, ਬਿੱਟੂ ਨੇ ਤਾਂ ਕਿਸੇ ਦਾ ਫੋਨ ਚੱਕ ਨਹੀਂ ਚੱਕਿਆ, ਕੰਮ ਤਾਂ ਕਰਨਾ ਹੀ ਕੀ ਆ। ਜਿਹੜੇ ਸਾਡੇ ਕੈਂਡੀਡੇਟ ਨੇ ਪੱਪੀ ਜੀ, ਇਹ ਬੜੇ ਹੀ ਨੇਕ ਦਿਲ ਇਨਸਾਨ ਨੇ, ਮਿਲਣਸਾਰ ਨੇ ਲੋਕਾਂ ਦਾ। ਜੋ ਤੁਸੀਂ ਆਪਦੇ ਕੰਮਾਂ ਲਈ ਜਾਓਗੇ, ਪਹਿਲ ਦੇ ਆਧਾਰ ਤੇ ਕੰਮ ਕਰਦੇ ਆ। ਹਲਕੇ ਦੇ ਵਿੱਚ ਜਾ ਕੇ ਦੇਖ ਲਓ, ਤੁਸੀਂ ਪੁੱਛੋ, ਬਹੁਤ ਹੀ ਵਧੀਆ ਇਹਨਾਂ ਨੂੰ ਰਿਸਪੌਂਸ ਮਿਲ ਰਿਹਾ।
ਹਲਕੇ ਗਿੱਲ ਦੀਆਂ ਸਮੱਸਿਆਵਾਂ ਕੀ ਨੇ, ਕਿਹੜੀਆਂ ਅੱਗੇ ਲੈ ਕੇ ਆਉਣੀਆਂ ਚਾਹੁੰਦੇ ਹੋ, ਕੀ ਮੁੱਦੇ ਨੇ ਹਲਕੇ ਗਿੱਲ ਦੇ?
ਹਲਕੇ ਗਿੱਲ ਦੇ ਵਿੱਚ ਦੇਖੋ ਜੀ, ਪਹਿਲਾਂ ਤਾਂ ਹਲਕਾ ਗਿੱਲ ਪੰਜਾਬ ਦੇ ਵਿੱਚੋਂ ਸਭ ਨਾਲੋਂ ਵੱਡਾ ਹਲਕਾ। ਸਾਡੇ ਐਮ ਐਲ ਏ ਸਰਦਾਰ ਜੀਵਨ ਸਿੰਘ ਸੰਗੋਵਾਲ ਬਹੁਤ ਹੀ ਵਧੀਆ ਨੁਮਾਇੰਦਗੀ ਕਰ ਰਹੇ ਨੇ। ਉਹਨਾਂ ਦੀ ਇਹੀ ਕੋਸ਼ਿਸ਼ ਆ, ਕਿਉਂਕਿ ਹਲਕਾ ਵੱਡਾ ਹੋਣ ਦੇ ਕਾਰਨ, ਕਿਉਂਕਿ ਹਰੇਕ ਹਲਕੇ ਨੂੰ ਟਾਈਮ ਉਨਾ ਹੀ ਹੁੰਦਾ, ਕਿਉਂਕਿ ਵਿਧਾਨ ਸਭਾ ਦੇ ਵਿੱਚ ਵੀ ਸੈਸ਼ਨ ਚੱਲਦੇ ਆ, ਪਰ ਉਹ ਫੇਰ ਵੀ ਆਪਦੇ ਟਾਈਮ ਦੇ ਵਿੱਚੋਂ ਟਾਈਮ ਕੱਢ ਕੇ ਪਿੰਡਾਂ ਦੇ ਵਿੱਚ, ਕਲੋਨੀਆਂ ਦੇ ਵਿੱਚ ਜਾ ਰਹੇ ਨੇ। ਹੁਣ ਉਹਨਾਂ ਨੇ ਕਲੋਨੀਆਂ ਦੀ ਜਿਹੜੀ ਅਗਲੀ ਹੈਗਾ ਉਹਨਾਂ ਦਾ, ਉਹ ਕਲੋਨੀਆਂ ਬੜੀਆਂ ਡਿਵੈਲਪ ਕਰਨੀਆਂ ਨੇ, ਕਿਉਂਕਿ ਸੀਵਰੇਜ ਦੀ ਸਮੱਸਿਆ ਕਿਤੇ ਤੇ ਸਾਰਿਆਂ ਨਾਲੋਂ ਵੱਡੀ ਤਾਂ ਸ਼ਹਿਰਾਂ ਦੇ ਵਿੱਚ ਲਾਈਟਾਂ ਦੀ ਹੁੰਦੀ ਆ, ਸਟਰੀਟ ਲਾਈਟਾਂ ਚਾਹੀਦੀਆਂ ਨੇ, ਉਹ ਕਰ ਰਹੇ ਨੇ ਸਾਰਾ।
ਸਾਹਮਣੇ ਮੈਦਾਨ ਦੇ ਵਿੱਚ ਉਮੀਦਵਾਰ ਨੇ ਰਾਜਾ ਵੜਿੰਗ, ਕਾਂਗਰਸ ਨੇ ਉਤਾਰੇ ਨੇ, ਗਿੱਦੜਵਾਹੇ ਤੋਂ ਆਏ ਨੇ, ਕਿਵੇਂ ਦੇਖਦੇ ਹੋ ਸਥਿਤੀ ਫਿਰ?
ਪਹਿਲਾਂ ਤਾਂ ਜੀ ਰਾਜਾ ਜੀ, ਤੁਸੀਂ ਇਹ ਦੇਖੋ ਵੀ ਇੱਥੋਂ ਦੋ ਸੌ ਕਿਲੋਮੀਟਰ ਗਿੱਦੜਬਾਹਾ, ਤੁਸੀਂ ਪਹਿਲਾਂ ਲੋਕਾਂ ਨੂੰ ਸਾਰਿਆਂ ਨਾਲੋਂ ਵੱਡਾ ਸਵਾਲ ਇਹੀ ਆ ਹਲਕੇ ਦੇ ਵਿੱਚ ਪਹਿਲਾਂ ਹੀ ਇਹ ਆ ਵੀ ਬਾਹਰੀ ਉਮੀਦਵਾਰ ਇਹ ਇੱਥੇ ਆ ਗਿਆ ਸਾਡੇ, ਕੀ ਗੱਲ ਕਾਂਗਰਸ ਕੋਲੇ ਆਪਦਾ ਉਮੀਦਵਾਰ ਨਹੀਂ ਸੀ? ਲੁਧਿਆਣੇ ਦੇ ਵਿੱਚ ਉਮੀਦਵਾਰ ਨਹੀਂ ਇਹਨਾਂ ਨੂੰ ਲੱਭਿਆ ਕਾਂਗਰਸ ਨੂੰ, ਉੱਥੋਂ ਆਪਦਾ ਉਮੀਦਵਾਰ ਦਿੰਦੇ। ਹੁਣ ਲੋਕ ਸਾਡੇ ਲੁਧਿਆਣਾ ਜ਼ਿਲ੍ਹੇ ਦੇ ਕੀ ਆਪਦੇ ਕੰਮ ਕਰਾਉਣ ਦੀ ਖਾਤਰ ਗਿੱਦੜਬਾਹੇ ਜਾਣਗੇ? ਅੱਜ ਉਹ ਕਹਿੰਦੇ ਆ ਵੀ ਅਸੀਂ ਇੱਥੇ, ਤੁਸੀਂ ਕਿਸੇ ਵੀ ਕੈਂਡੀਡੇਟ ਨੂੰ ਦੇਖੋ, ਕੈਂਡੀਡੇਟ ਤਾਂ ਲੋਕਲ ਹੀ ਚਾਹੀਦਾ, ਕਿਸੇ ਵੀ ਪਾਰਟੀ ਨਾਲ ਹੋਵੇ।
ਪਰ ਵਿਰੋਧੀ ਸਵਾਲ ਉਠਾ ਰਹੇ ਨੇ, ਕਹਿੰਦੇ ਦੋ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਸਰਕਾਰ ਬਣੀ ਨੂੰ, ਕੰਮ ਅਧੂਰੇ ਪਏ ਨੇ, ਕੰਮ ਨਹੀਂ ਚੱਲ ਰਹੇ ਹਜੇ ਤੱਕ ਵੀ, ਹਜ਼ਾਰ ਹਜ਼ਾਰ ਰੁਪਇਆ ਬੀਬੀਆਂ ਉਡੀਕ ਰਹੀਆਂ ਨੇ, ਇੰਤਜ਼ਾਰ ਕਰ ਰਹੀਆਂ ਨੇ।
ਹਾਂਜੀ, ਦੇਖੋ ਸੀਐਮ ਸਾਹਿਬ ਨੇ ਨਾ ਹੁਣ ਇਲੈਕਸ਼ਨ ਤੋਂ ਪਹਿਲਾਂ ਹੀ ਬਿਆਨ ਆਇਆ, ਆਹ ਇਲੈਕਸ਼ਨ ਤੋਂ ਪਹਿਲਾਂ ਵੀ ਉਹ ਕਰ ਸਕਦਾ, ਪਰ ਨਹੀਂ, ਉਹਨਾਂ ਦਾ ਇੱਕ ਹੀ ਆ ਵੀ ਜੋ ਅਸੀਂ ਜਦੋਂ ਹਜ਼ਾਰ ਰੁਪਈਆ ਪਾਵਾਂਗੇ ਤਾਂ ਉਹ ਬੰਦ ਨਹੀਂ ਹੋਊਗਾ, ਉਹ ਰੈਗੂਲਰ ਚੱਲੂਗਾ। ਹੁਣ ਮੀਟਰਾਂ ਦੀ ਪਹਿਲਾਂ ਬਿਜਲੀ ਦੀ ਗੱਲ ਸੀ ਵੀ ਜ਼ੀਰੋ ਬਿੱਲ ਆ ਰਹੇ ਨੇ ਕਿਸਾਨਾਂ ਨੂੰ, ਚੌਵੀ ਚੌਵੀ ਘੰਟੇ ਮੋਟਰਾਂ ਚੱਲੀਆਂ। ਕਿਸੇ ਕਿਸਾਨ ਵੀਰ ਨੇ ਜਿਹਦੇ ਵੱਡੀ ਖੇਤੀ ਸੀ ਜਾਂ ਛੋਟੀ ਖੇਤੀ ਸੀ, ਕੋਈ ਦੋ ਡਰਮ ਫੂਕਦਾ ਸੀ, ਕੋਈ ਚਾਰ ਫੂਕਦਾ ਸੀ, ਸਾਰਾ ਕਿੰਨਾ ਤੇਲ ਬਚਿਆ ਉਹਨਾਂ ਡੀਜ਼ਲ, ਠੀਕ ਆ ਜੀ। ਤੇ ਜੋ ਜਾਂਦਾ ਸੀ ਅਗਲਾ ਜਾ ਕੇ ਸਟਾਰਟਰ ਸੁੱਚ ਔਨ ਕਰਦਾ ਸੀਗਾ ਤੇ ਜਾ ਕੇ ਆਪਦਾ ਕੱਦੂ ਕੀਤਾ ਘਰੇ ਆਰਾਮ ਨਾਲ ਰਾਤ ਨੂੰ, ਠੀਕ ਆ, ਕੋਈ ਇਹ ਫਿਰਨ ਦੀ ਲੋੜ ਨਹੀਂ ਪਈ। ਪਹਿਲੀਆਂ ਸਰਕਾਰਾਂ ਅੱਠ ਘੰਟੇ ਬਿਜਲੀ ਦੇਵਾਂਗੇ, ਅੱਠਾਂ ਦੇ ਵਿੱਚੋਂ ਛੇ ਆਉਂਦੀ ਸੀ, ਪੰਜ ਆਉਂਦੀ ਸੀ, ਲੋਕ ਕੋਈ ਫਿਰੀ ਜਾਂਦੇ ਸੀ। ਦੇਖੋ ਕੋਈ ਵੀ ਘਰ ਆਪਾਂ ਜੇ ਆਪਾਂ ਆਪਦਾ ਸਿਸਟਮ ਆ ਸਰਕਾਰ ਨੇ ਚਲਾਉਣਾ, ਦੋ ਸਾਲਾਂ ਦੇ ਵਿੱਚ ਸਰਕਾਰ ਦੀ ਤੁਸੀਂ ਇਹ ਦੇਖੋ ਵੀ ਹਰੇਕ ਕੰਮ ਪਹਿਲ ਦੇ ਆਧਾਰ ਤੇ ਹੋ ਰਹੇ ਨੇ। ਹੁਣ ਜਿਹੜਾ ਬੀਬੀਆਂ ਵਾਲਾ ਤੁਸੀਂ ਪੁੱਛਿਆ ਸਵਾਲ ਹਜ਼ਾਰ ਰੁਪਈਆ, ਇਹ ਵੀ ਆਹ ਇਲੈਕਸ਼ਨ ਤੋਂ ਬਾਅਦ ਹਜ਼ਾਰ ਰੁਪਈਆ ਲਗਾਤਾਰ ਸਾਰਿਆਂ ਦੇ ਅਕਾਊਂਟਾਂ 'ਚ ਆਊਗਾ, ਹਜ਼ਾਰ ਰੁਪਈਆ ਲਗਾਤਾਰ ਪੈਣਗੇ, ਦਿੱਤਾ ਜਾਊ ਸਰਕਾਰ ਵੱਲੋਂ। ਇਹੀ ਕਰ ਸਕਦੀ ਹੈ ਸਰਕਾਰ।
ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਵੀ ਮੈਦਾਨ ਦੇ ਵਿੱਚ ਆ। ਅਕਾਲੀ ਦਲ ਦੀ ਜੇ ਗੱਲ ਕਰ ਲਈਏ, ਕਿਵੇਂ ਹਲਕੇ ਦੇ ਵਿੱਚ ਕਿਵੇਂ ਸਥਿਤੀ ਦੇਖਦੇ ਹੋ ਅਕਾਲੀ ਦਲ ਦੀ?
ਅਕਾਲੀ ਦਲ ਤਾਂ ਜੀ ਕਿਤੇ ਲੱਭਣਾ ਹੀ ਨਹੀਂ, ਅਕਾਲੀ ਦਲ ਤਾਂ ਤੁਹਾਨੂੰ ਦਿਖ ਨਹੀਂ ਰਿਹਾ ਕਿਤੇ।
ਅਕਾਲੀ ਦਲ ਤਾਂ ਤੁਸੀਂ ਆਪ ਹੀ ਆ, ਹੁਣ ਕਹਿੰਦੇ ਪੰਜਾਬ ਬਚਾਓ ਯਾਤਰਾ ਸੁਖਬੀਰ ਜੀ ਕੱਢ ਰਹੇ ਸੀਗੇ। ਪਹਿਲਾਂ ਪੰਜਾਬ ਨੂੰ ਬਚਾਉਣ ਦੀ ਖਾਤਰ ਪਹਿਲਾਂ ਹੀ ਲੁੱਟੇ, ਇੰਨਾ ਲੁੱਟਦੇ ਹੀ ਨਾ ਵੀ ਬਚਾਉਣਾ ਨਾ ਪੈਂਦਾ, ਹੁਣ ਪੰਜਾਬ ਨੂੰ ਫਾਇਦਾ ਕੀ? ਹੁਣ ਲੱਖ ਉਹਨਾਂ ਨੇ ਆਪਦੀ ਯਾਤਰਾ ਸ਼ੁਰੂ ਕੀਤੀ ਆ। ਤੁਸੀਂ ਇਹ ਦੇਖੋ, ਪੰਜਾਬ ਪੰਜਾਬ ਲੋਕਾਂ ਦੀ ਇੱਕ ਆਵਾਜ਼ ਆ ਵੀ ਪਹਿਲਾਂ ਭਾਈ ਸਾਡਾ ਕਹਾਣੀ ਨੇ ਨਾ ਕਰਦੇ ਪੰਜਾਬ।
ਦੋ ਵਾਰ ਐਮਪੀ ਚੁਣੇ ਜਾ ਚੁੱਕੇ ਨੇ, ਕਾਂਗਰਸ ਦੇ ਉਮੀਦਵਾਰ ਸੀ ਰਵਨੀਤ ਬਿੱਟੂ, ਉਹ ਵੀ ਮੈਦਾਨ ਦੇ ਵਿੱਚ ਨੇ, ਕਿਵੇਂ ਲੱਗਦਾ?
ਉਹ ਬਿੱਟੂ ਯਾਰ ਕਿੱਥੋਂ, ਬਿੱਟੂ ਦਾ ਤੁਸੀਂ ਇਹ ਦੇਖੋ, ਬਿੱਟੂ ਤਾਂ ਆਪਦਾ ਜਦੋਂ ਕਾਂਗਰਸ ਪਾਰਟੀ ਦੇ ਵਿੱਚ ਸੀ, ਕਾਂਗਰਸੀ ਇਹ ਬੰਦੇ ਕਹਿ ਰਿਹਾ ਵੀ ਸਾਡਾ ਫੋਨ ਨਹੀਂ ਚੱਕਿਆ ਇੱਕ। ਲੋਕਾਂ ਦਾ ਦੂਰ ਦੀ ਗੱਲ ਆ, ਜਿਹੜੇ ਉਹਦੇ ਆਪਦੇ ਖੁਦ ਦੇ ਲੀਡਰ ਸੀ, ਜਿਹੜੇ ਨੁਮਾਇੰਦੇ ਸੀ ਪਾਰਟੀ ਦੇ, ਯਾਰ ਮਾਣ ਹੁੰਦਾ ਅਗਲੇ ਨੂੰ, ਉਹ ਦਸਾਂ ਸਾਲਾਂ 'ਚ ਕਿਸੇ ਦੀ ਕੋਈ ਸੁਣਵਾਈ ਹੀ ਨਹੀਂ ਹੋਈ। ਤੁਸੀਂ ਇਹ ਦੇਖੋ, ਉਹ ਬਿੱਟੂ ਜੀ ਬਿੱਟੂ ਜੀ ਤਾਂ ਬਸ ਆਉਂਦੇ ਸੀ ਹਰੇਕ ਪਿੰਡ ਦੇ ਵਿੱਚ ਕਰੋੜ ਪੰਜਾਹ ਲੱਖ ਗ੍ਰਾਂਟ ਅਨਾਉਂਸ ਕਰਦੇ ਸੀ, ਲਓ ਜੀ ਬੀਬੀਆਂ ਦੇ ਗੋਡੀ ਹੱਥ ਲਾਇਆ, ਫੋਟੋ ਕਰਾਈ, ਚਲੇ ਗਏ। ਬਿੱਟੂ ਜੀ ਨੂੰ ਤੁਸੀਂ ਇਹ ਦੇਖੋ, ਕਾਂਗਰਸ ਪਾਰਟੀ ਨੇ ਕੀ ਨਹੀਂ ਦਿੱਤਾ ਉਹਨਾਂ ਦੇ ਪਰਿਵਾਰ ਨੂੰ, ਠੀਕ ਆ, ਉਹਨਾਂ ਦੇ ਭਰਾ ਗੁਰਕੀਰਤ ਸਿੰਘ ਨੂੰ ਕੈਬਨਿਟ ਰੈਂਕ ਦਿੱਤਾ, ਉਹਨਾਂ ਦੇ ਫਾਦਰ ਸਾਹਿਬ, ਉਹਨਾਂ ਦੀ ਭੂਆ ਜੀ, ਠੀਕ ਆ। ਕਾਂਗਰਸ ਪਾਰਟੀ ਇੰਨਾ ਕੁਝ ਦੇਣ ਦੇ ਬਾਵਜੂਦ ਆਪਦੀ ਪਾਰਟੀ ਦੇ ਨਹੀਂ ਬਣੇ ਸਕੇ, ਨਹੀਂ ਹੋਏ। ਹੁਣ ਕਮਲ ਦੇ ਫੁੱਲ ਤੇ ਜਾ ਕੇ ਜਿਨ੍ਹਾਂ ਨੇ ਕਿਸਾਨਾਂ ਦੇ ਨਾਲ ਇੰਨਾ ਅੱਤਿਆਚਾਰ ਕੀਤਾ, ਜਿਹੜੇ ਕਹਿੰਦੇ ਆ ਵੀ ਸਾਡੇ ਕਿਸਾਨ ਵੀਰਾਂ ਨੇ ਧਰਨੇ ਦੇ ਕੇ ਆਪਦੀਆਂ ਜਾਨਾਂ ਦਿੱਤੀਆਂ ਉੱਥੇ।
ਕਿਸਾਨ ਲਗਾਤਾਰ ਡਟੇ ਰਹੇ, ਦਿੱਲੀ ਬਾਰਡਰਾਂ ਤੇ ਬੈਠ ਰਹੇ, ਕਈ ਕਿਸਾਨ ਸ਼ਹਾਦਤ ਵੀ ਹੋਈ ਕਿਸਾਨਾਂ ਦੀ, ਇਸ ਦੁਨੀਆ ਨੂੰ ਅਲਵਿਦਾ ਵੀ ਆ ਕੇ, ਨੌਜਵਾਨਾਂ ਤੇ ਤਸ਼ੱਦਦ ਹੋਇਆ, ਗੋਲੇ ਵੀ ਸਿੱਟੇ ਗਏ, ਅਥਰੂ ਗੈਸ ਵੀ ਵਰਾਈ ਗਈ। ਕਿਵੇਂ ਦੇਖਦੇ ਹੋ ਭਾਜਪਾ ਦਾ ਲਗਾਤਾਰ ਵਿਰੋਧ ਹੋ ਰਿਹਾ ਸੀ ਦਿੱਲੀ ਦੇ ਵਿੱਚ ਕਿਸਾਨਾਂ ਦੇ ਕਰ ਰਹੇ ਸੀ? ਇਸ ਹਲਕੇ ਦੀ ਗੱਲ ਕਰ ਲਈਏ, ਇਸ ਪਿੰਡਾਂ ਦੀ ਗੱਲ ਕਰ ਲਈਏ, ਇਹਨਾਂ ਪਿੰਡਾਂ ਦੇ ਵਿੱਚ ਬੀਜੇਪੀ ਦਾ ਕੀ ਆਧਾਰ ਆ, ਕੀ ਕਿਵੇਂ ਲੱਗਦਾ?
ਹਜੇ ਤੱਕ ਜੀ ਗਿੱਲ ਹਲਕੇ ਦੀ ਮੈਂ ਗੱਲ ਕਰ ਲੈਣਾ, ਬਾਕੀ ਹਲਕਿਆਂ ਦੇ ਵੀ ਚੈੱਕ ਕਰ ਲਿਓ, ਹਜੇ ਤੱਕ ਬਿੱਟੂ ਜੀ ਕਿਸੇ ਇੱਕ ਪਿੰਡ ਦੇ ਵਿੱਚ ਮੀਟਿੰਗ ਨਹੀਂ ਕੀਤੀ, ਇੱਕ ਪਿੰਡ ਦੇ ਵਿੱਚ, ਕਿਉਂਕਿ ਪਿੰਡਾਂ ਦਾ ਇੰਨਾ ਹੀ ਆ ਪਹਿਲਾਂ ਵੀ ਅਸੀਂ ਬਿੱਟੂ ਨੂੰ ਵੜਨ ਨਹੀਂ ਦੇਣਾ, ਜੋ ਮਰਜ਼ੀ ਹੋ ਜੇ, ਬੀਜੇਪੀ ਨੂੰ ਅਸੀਂ ਨਹੀਂ ਚਾਹੁੰਦੇ ਲੋਕ, ਕਿਉਂਕਿ ਸਾਡੇ ਨਾਲ।
ਬਿੱਟੂ ਦਾ ਵਿਰੋਧ ਹੋ ਰਿਹਾ ਜਾਂ ਬੀਜੇਪੀ ਦਾ ਵਿਰੋਧ ਹੋ ਰਿਹਾ?
ਦੋਨਾਂ ਦਾ ਹੀ ਹੋ ਰਿਹਾ ਜੀ, ਬੀਜੇਪੀ ਦਾ ਵੀ ਹੋ ਰਿਹਾ, ਬਿੱਟੂ ਜੀ ਦਾ ਵੀ ਹੋ ਰਿਹਾ ਵਾ, ਕਿਉਂਕਿ ਬਿੱਟੂ ਜੀ ਕਿਸੇ ਦੇ ਸਕੇ ਹੀ ਨਹੀਂ ਹੋਏ, ਆਪਦੀ ਪਾਰਟੀ ਦੇ ਜਿਹੜੇ ਸਕੇ ਨਹੀਂ ਹੋਏ, ਦੂਜੇ ਦੇ ਕਿੱਥੋਂ ਸਕੇ ਹੋ ਜਾਣਗੇ? ਜਦੋਂ ਆਪਦੀ ਪਾਰਟੀ ਦੇ ਨਹੀਂ ਬਣੇ ਇੰਨੇ ਸਾਲ, ਜਿਨ੍ਹਾਂ ਨੇ ਪਾਰਟੀ ਨੇ ਉਹਨਾਂ ਨੂੰ ਇੰਨਾ ਕੁਝ ਦਿੱਤਾ, ਉਹ ਉਹ ਲੋਕਾਂ ਦੇ ਕਿੱਥੋਂ ਆ ਜਾਣਗੇ? ਹੁਣ ਅੱਜ ਉਹ ਕਮਲ ਦੇ ਫੁੱਲ ਤੇ ਜਾ ਕੇ ਬਹਿ ਗਏ ਤੇ ਅਸੀਂ ਹੁਣ ਲੁਧਿਆਣੇ ਨੂੰ ਇਦਾਂ ਕਰ ਦਾਂਗੇ, ਕਿਸਾਨਾਂ ਦੀਆਂ ਮੈਂ ਸਮੱਸਿਆਵਾਂ ਇਦਾਂ ਕਰ ਦੂੰ, ਮੋਦੀ ਜੀ ਬਾਂਹ ਫੜ ਕੇ ਕੰਮ ਕਰਾ ਦੂੰ, ਮਤਲਬ ਨਹੀਂ ਜੀ। ਮਤਲਬ ਬਿੱਟੂ ਜੀ ਤਾਂ ਜਦੋਂ ਪਹਿਲਾਂ ਸਾਰੇ ਇੱਕ ਹੀ ਆਵਾਜ਼ ਆ ਹਰੇਕ ਬੰਦੇ ਦੀ ਵੀ ਭਾਈ ਮੇਰੀ ਗੱਲ ਨਹੀਂ ਸੁਣੀ ਗਈ, ਗੱਲ ਨਹੀਂ ਸੁਣੀ ਗਈ। ਸਾਰੇ ਬੰਦੇ ਤਾਂ ਨਹੀਂ ਗਲਤ ਹੋ ਸਕਦੇ, ਕੋਈ ਇੱਕ ਹੋਊ, ਦੋ ਹੋਊ, ਤੁਸੀਂ ਸੁਣਦੇ ਲੋਕਾਂ ਦੀ ਗੱਲ, ਲੋਕਾਂ ਦੀ ਨੁਮਾਇੰਦਗੀ ਕਰਦੇ ਸੀ, ਹਰੇਕ ਨੂੰ ਲੋਲੀਪੌਪ ਦੇ ਕੇ ਚਲੇ ਜਾਂਦੇ ਸੀ।
ਹੁਣ ਤੁਸੀਂ ਦੱਸੋ।
ਕਹਿੰਦੇ ਐਲਾਨ ਵੀ ਬੜੇ ਕੀਤੇ ਗਏ ਸੀ, ਤੁਹਾਡੇ ਪਿੰਡ ਨੂੰ ਇੰਨੇ ਲੱਖ ਰੁਪਈਆ ਦੇ ਦਾਂਗੇ, ਇੰਨੇ ਲੱਖ, ਸ਼ਾਇਦ ਉਹੀ ਤਾਂ ਨਹੀਂ ਗੱਲ ਹੋਈ ਵੀ ਮੈਂ ਜਵਾਬ ਕਿਹੜੇ ਮੂੰਹ ਨਾਲ ਦਵਾਂਗਾ।
ਹਾਂਜੀ, ਸਾਡੇ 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 ਜਰਖੜ ਦੇ ਵਿੱਚ ਜੀ, ਉਹ ਜਦੋਂ ਪਿਛਲੀ ਵਾਰ ਆਏ, ਉਦੋਂ ਪਿਛਲੀ ਵਾਰ ਵੀ ਸਾਡੇ ਜਰਖੜ ਦੇ ਵਿੱਚ ਕਰੋੜ ਰੁਪਈਆ ਅਨਾਉਂਸ ਕਰਕੇ ਗਏ ਨੇ। ਮੈਨੂੰ ਇੱਕ ਜਰਖੜ ਦੇ ਵਿੱਚੋਂ ਦਿਖਾ ਦਿਓ ਤੁਸੀਂ, ਮੈਂ ਤੁਹਾਨੂੰ ਪਿੰਡ ਘੁਮਾ ਦਿੰਦਾ, ਜੇ ਬਿੱਟੂ ਜੀ ਦਾ ਇੱਕ ਵੀ ਪੈਸਾ ਜਰਖੜ ਪਿੰਡ ਤੇ ਲੱਗਿਆ ਹੋਵੇ, ਇੱਕ ਵੀ ਪੈਸਾ ਲੱਗਿਆ ਹੋਵੇ।
ਹੂੰ ਹੂੰ
ਫਿਰ ਆਪਾਂ ਐਲਾਨ ਹੀ ਨਾ ਕਰੋ ਉਦਾਂ ਦੇ।
ਹੂੰ
ਹਰੇਕ ਪਿੰਡ ਦੀ, ਤੁਸੀਂ ਮੇਰੇ ਜਰਖੜ ਨਹੀਂ, ਸਾਡੇ ਨਾਲ ਪਿੰਡ ਆ ਸਰੀਆਂ, ਡੰਗੋਰਾ, ਖਾਨਪੁਰ, ਸਾਰੇ ਪਿੰਡਾਂ 'ਚ ਵੱਡੇ ਵੱਡੇ ਕਾਗਜ਼ੀ ਸਾਡੇ ਆਲਮਗੀਰ ਸਾਹਿਬ ਆ, ਉਹ ਪਿੰਡ ਕਾਗਜ਼ੀ ਐਲਾਨ, ਉਹ ਪਿੰਡ ਗੋਦ ਲਿਆ ਸੀਗਾ, ਗੋਦ ਲਿਆ।
ਕਾਗਜ਼ੀ ਐਲਾਨ ਕਹਿ ਸਕਦੇ ਆਪਾਂ, ਕਾਗਜ਼ੀ ਐਲਾਨ ਕੀਤੇ ਗਏ ਸੀ ਬਿੱਟੂ।
ਤੁਸੀਂ ਅੱਜ ਆਲਮਗੀਰ ਸਾਹਿਬ ਦੇ ਜਾ ਕੇ ਹਾਲਾਤ ਦੇਖੋ, ਇੱਕ ਪਵਿੱਤਰ ਪਿੰਡ ਆ, ਪਵਿੱਤਰ ਪਿੰਡ ਆਲਮਗੀਰ ਸਾਹਿਬ, ਉਸ ਪਿੰਡ ਦੇ ਵਿੱਚ ਉੱਥੇ ਹਾਲਾਤ ਦੇਖੋ ਕੀ ਬਣੇ ਹੋਏ ਆ।
ਹੂੰ ਹੂੰ
ਐਮਪੀ ਤੁਸੀਂ ਕੋਟੇ ਚੋਂ ਗਰੰਟਾਂ ਦਿਓ, ਉੱਥੇ ਮੌਜੂਦਾ ਸਰਪੰਚ ਜੋ ਵੀ ਆ, ਉੱਥੇ ਜੋ ਡਿਵੈਲਪਮੈਂਟ ਆ ਕਰਾਓ ਪਿੰਡ ਦੀ, ਕਿਤੇ ਵੀ ਹੈ ਨਹੀਂ।
ਅਸ਼ੋਕ ਪਰਾਸ਼ਰ ਪੱਪੀ ਜੀ ਵੀ ਐਲਾਨ ਕਰ ਰਹੇ ਨੇ, ਦਾਅਵੇ ਕਰ ਰਹੇ ਨੇ, ਕਿਤੇ ਇਹ ਵੀ ਨਾ ਕਾਗਜ਼ੀ ਰਹਿ ਜਾਣ। ਕਹਿੰਦੇ ਦਸ ਲੱਖ ਰੁਪਏ, ਦਸ ਕਰੋੜ ਰੁਪਇਆ ਪਹਿਲਾਂ ਤਾਂ ਇਸ ਹਲਕੇ ਨੂੰ ਦਿੱਤਾ ਜਾਵੇ ਵਿਕਾਸ ਕੀ ਕੀ ਸ਼ਿਓਰਟੀ ਕੀ ਆ ਫਿਰ?
ਉਹਦਾ ਉਹਦਾ ਛੋਟੀ ਦੇਖੋ ਜੀ, ਪੱਪੀ ਜੀ ਜੋ ਕਹਿੰਦੇ ਆ ਉਹ ਕਰਕੇ ਦਿਖਾਉਂਦੇ ਆ। ਗਿੱਲ ਹਲਕਾ ਪੂਰੇ ਪੰਜਾਬ ਦੇ ਵਿੱਚੋਂ ਸਭ ਤੋਂ ਵੱਡਾ ਹਲਕਾ, ਉਹਨਾਂ ਨੇ ਤਾਂ ਇਹ ਛੋਟੀ ਲਈ ਆ, ਤਾਂ ਕਹਿੰਦੇ ਆ ਵੀ ਜਦੋਂ ਪਹਿਲੀ ਗ੍ਰਾਂਟ ਪਹਿਲੀ ਗ੍ਰਾਂਟ ਹੀ ਗਿੱਲ ਹਲਕੇ ਨੂੰ ਦਿੱਤੀ ਜਾਊ, ਕਿਉਂਕਿ ਹਲਕਾ ਵੱਡਾ ਹੋਣ ਦੇ ਕਾਰਨ, ਕਿਉਂਕਿ ਐਮ ਐਲ ਏ ਸਾਹਿਬ ਨੂੰ ਵੀ ਜੋ ਫੰਡ ਮਿਲਦਾ ਉਹਨਾਂ ਪੂਰਾ ਨਹੀਂ ਹੋਣਾ, ਉਹ ਤਾਂ ਹੀ ਉਹਨਾਂ ਨੇ ਇਸ ਐਲਾਨ ਕੀਤਾ ਵੀ ਦਸ ਦਾ ਦਸ ਕਰੋੜ ਰੁਪਈਆ ਗਿੱਲ ਹਲਕੇ ਨੂੰ ਪਹਿਲ ਦੇ ਆਧਾਰ 'ਤੇ ਦਿੱਤਾ ਜਾਊ।
ਹੂੰ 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 ਹੂੰ
ਆਪ ਤਾਂ ਸਿੱਧਾ ਕਹਿੰਦੇ ਆ ਵੀ ਰਿਸ਼ਵਤ ਨਾਲ ਕੋਈ ਉਹ ਨਹੀਂ, ਕੋਈ ਵੀ ਚਾਹੇ ਸਾਡਾ ਹੀ ਹੋਵੇ, ਦੋ ਮਿੰਟ ਤੋਂ ਪਹਿਲਾਂ ਕੱਢ ਕੇ ਬਾਹਰ ਮਾਰਨਾ।
ਆਮ ਆਦਮੀ ਪਾਰਟੀ ਦੇ ਯੂਥ ਪ੍ਰਧਾਨ ਸੰਦੀਪ ਪੰਧੇਰ ਦੇ ਨਾਲ ਗੱਲਬਾਤ ਕੀਤੀ, ਜਿਨ੍ਹਾਂ ਨੇ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ LUDHIANA ਤੋਂ ਮੈਂਬਰ ਪਾਰਲੀਮੈਂਟ ਬਣਨਗੇ ਅਸ਼ੋਕ ਪਰਾਸ਼ਰ ਪੱਪੀ ਜੀ। ਅਜਿਹੀਆਂ ਹੋਰ ਵੀ ਅਪਡੇਟ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਸਹਿਯੋਗੀ ਸਾਥੀ ਜਸਵੀਰ ਗੁਰਮ ਦੇ ਨਾਲ ਵਿੱਕੀ ਜਰਖੜ ਦੀ ਖਾਸ ਰਿਪੋਰਟ।